ਇਹ ਆਪਣੇ ਕੋਲੇ ਟੋਕਾ ਪਿਆ ਹੋਇਆ। ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਮੈਂ ਤੁਹਾਡਾ ਗੋਲਡੀ ਤੇ ਤੁਸੀਂ ਦੇਖ ਰਹੇ ਹੋ Desi Mechanic P B ਬਹੱਤਰ। ਤੇ ਜਿਹੜੇ ਬਾਈ ਆਪਣੇ ਚੈਨਲ ਤੇ ਨਵੇਂ ਨੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਹੋਰ ਘੈਂਟ ਜੀ ਵੀਡੀਓ। ਸ਼ਾਇਦ ਹੋ ਸਕਦਾ ਕਿ ਇਹ ਵੀਡੀਓ ਤੁਹਾਡੇ ਕੁਝ ਪੈਸੇ ਵੀ ਬਚਾ ਦੇ ਜਾਂ ਤੁਹਾਡਾ ਕੰਮ ਮਤਲਬ ਕਿ ਸੌਖਾ ਹੋ ਜੇ। ਤੇ ਆਪਾਂ ਆਹ ਵਾਲਾ ਇੰਜਨ ਹੈ, ਇੰਜਨ ਦੀ ਵੀਡੀਓ ਹੈ ਜੀ। ਤੇ ਇਹ ਇੰਜਨ ਆਪਾਂ ਬਿਲਕੁਲ ਛੋਟਾ ਸਾਈਜ਼ ਹੈ, ਪਹਿਲਾਂ ਸਾਈਜ਼ ਦੇਖੋ ਇਹਦਾ। ਇਹਨੂੰ ਇਹ ਚਾਈਨੀਜ਼ ਇੰਜਨ ਆਉਂਦੇ ਨੇ ਜੀ, ਇਹ ਆਪਣੇ ਸ਼ਾਇਦ ਇੰਡੀਆ 'ਚ ਵੀ ਬਣਦੇ ਹੋਣ। ਤੇ ਇਹ ਪੰਜ ਐਚ ਪੀ ਦਾ ਇੰਜਨ ਹੈ ਇਹ। ਤੇ ਇਹ ਆਪਾਂ ਜਿਹੜੇ ਮਤਲਬ ਕਿ ਆਪਣੇ ਪਤਾ ਹੀ ਤੁਹਾਨੂੰ ਸਾਰੇ ਜੋ ਵੀ ਹੈ ਹਨਾ, ਡੰਗਰ ਦਾ ਹਰੇਕ ਬੰਦਾ ਘਰ 'ਚ ਰੱਖਦਾ ਹੀ। ਤੇ ਇਹ ਵਾਲਾ ਇੰਜਨ ਨਾ ਆਪਾਂ ਟੋਕੇ ਤੇ ਲਾਣਾ, ਟੋਕੇ ਤੇ ਫਿੱਟ ਕਰਕੇ ਦੇਖਾਂਗੇ ਚਲਾ ਕੇ। ਆਪਾਂ ਇਹਦੀ ਪੁਲੀ ਵਗੈਰਾ ਦੇਖੋ ਬਣਾਈ ਹੋਈ ਹੈ ਪੂਰੀ। ਤੇ ਇਹ ਆਪਾਂ ਫਿੱਟ ਕਰਕੇ ਚਲਾ ਕੇ ਦੇਖਣਾ ਵੀ ਚੱਲਦਾ ਕਿ ਨਹੀਂ, ਵੀ ਕਾਮਯਾਬ ਹੁੰਦਾ ਕਿ ਨਹੀਂ। ਜੇ ਕਾਮਯਾਬ ਹੋਇਆ ਤੇ ਬਈ ਤੁਸੀਂ ਵੀ ਲਾ ਲਿਓ, ਕਿਉਂਕਿ ਸਸਤਾ ਬਹੁਤ, ਵੱਡੇ ਇੰਜਨ ਨਾਲੋਂ ਬਹੁਤ ਸਸਤਾ ਪੈਂਦਾ। ਜਿਵੇਂ ਆਪਾਂ ਮੰਨ ਲਓ ਪੀਟਰ ਇੰਜਨ ਲਾਏ ਹੁੰਦੇ ਨੇ ਕਈਆਂ ਨੇ ਨਾ, ਜਾਂ ਵੱਡੇ ਇੰਜਨ ਦਸ ਦੇ ਲਾਏ ਹੁੰਦੇ ਨੇ ਡੀਜ਼ਲ ਇੰਜਨ। ਤੇ ਇਹ ਵੈਸੇ ਹੈ ਪੈਟਰੋਲ ਇੰਜਨ ਹੈ, ਤੇ ਤੇਲ ਇਹ ਘੱਟ ਹੀ ਖਾਂਦੇ ਨੇ, ਇੰਨਾ ਜ਼ਿਆਦਾ ਤੇਲ ਨਹੀਂ ਖਾਂਦੇ ਹੈਗੇ। ਪਰ ਇਹ ਇਹਦੀ ਸਟਾਕ ਵਗੈਰਾ ਵਧੀਆ ਹੁੰਦੀ ਹੈ, ਲੰਮੀ ਸਟਾਕ ਦਾ ਹੁੰਦਾ ਹੈ ਤੇ ਜ਼ੋਰ ਬਹੁਤ ਲਾਉਂਦਾ ਹੈ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਫਿਰ ਆਪਾਂ ਜਿੱਥੇ ਲਾਉਣਾ ਹੈ, ਆਪਾਂ ਬਣਾਇਆ ਹੋਇਆ ਸਿਸਟਮ। ਤੇ ਆਜੋ ਨਾਲ ਹੀ। ਇਹ ਆਪਣੇ ਕੋਲੇ ਟੋਕਾ ਪਿਆ ਹੋਇਆ, ਵੈਸੇ ਆਪਾਂ ਵਰਤਦੇ ਨਹੀਂ, ਪਰ ਹੁਣ ਆਪਾਂ ਵਰਤਣਾ ਕਰਨਾ। ਉਹਦੇ ਵਾਸਤੇ ਆਪਾਂ ਇਹ ਕੀਤੀ ਹੋਈ ਆ, ਦੇਖੋ ਫਿਟਿੰਗ ਵਗੈਰਾ। ਇਹਦੇ ਤੇ ਆਪਾਂ ਚੈਨਲ ਵਗੈਰਾ ਬਣਾ ਕੇ ਤਾਂ ਲਾਤੇ ਨੇ, ਆ ਸੁਰਾਖ ਵਗੈਰਾ ਕੱਢਤੇ ਨੇ। ਅੱਜ ਨੇੜੇ ਲਿਆ ਕੈਮਰਾਮੈਨ ਮਾੜਾ ਜਿਹਾ ਦਿਖਾ ਨੇੜੇ ਕਰਕੇ। ਇਹ ਆਪਾਂ ਇਦਾਂ ਬਣਾਤੀ ਇਹਦੀ ਫਰੇਮ, ਤੇ ਇਹਦੇ ਉੱਤੇ ਆਪਾਂ ਕਰਾਂਗੇ ਫਿੱਟ ਤੇ ਚੈੱਕ ਕਰਦੇ ਆ ਫਿਰ ਲਾ ਕੱਸ ਕੁੱਸ ਕੇ। ਤੇ ਫਿਰ ਦੇਖਿਓ ਤੁਸੀਂ ਵੀ, ਜੇ ਵਧੀਆ ਲੱਗੀ ਵੀਡੀਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ। ਤੇ ਕਿਉਂ ਆਪਾਂ ਮਕੈਨਿਕ ਲਾਈਨ ਤੇ ਕੁਝ ਨਾ ਕੁਝ ਤੁਹਾਡੇ ਲਈ ਨਵਾਂ ਲੈ ਕੇ ਆਉਂਦੇ ਰਵਾਂਗੇ ਵੀਡੀਓ, ਘਰੇਲੂ ਜਿਹੜੀਆਂ ਮਤਲਬ ਕਿ ਆਪਾਂ ਨੂੰ ਲੋੜਾਂ ਹੁੰਦੀਆਂ ਜਾਂ ਕੋਈ ਇਦਾਂ ਦੀ ਹੈਨਾ। ਤੇ ਸਾਰੇ ਵੀਰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਹ ਫਰੇਮ ਵਗੈਰਾ ਆਪਾਂ ਪੂਰਾ ਵਧੀਆ ਬਣਾਤਾ, ਤੇ ਇਹਦੇ ਤੇ ਆਪਾਂ ਫਿਟਿੰਗ ਵਗੈਰਾ ਕਰਦੇ ਦੀ ਵੀਡੀਓ ਬਣਾ ਕੇ ਸਾਰੀ ਤੇ ਪਾਵਾਂਗੇ ਆਪਾਂ। ਇਹ ਨਾ ਆਪਣੇ ਇੱਥੇ ਬਾਹਰਲੇ ਦੇਸ਼ ਦਾ ਸਮਾਨ ਆਉਂਦਾ, ਉਹਦੇ 'ਚ ਬਹੁਤ ਕੁਝ ਹੁੰਦਾ ਵਧੀਆ ਵਧੀਆ ਕੰਡੀਸ਼ਨ ਦਾ। ਜਿਵੇਂ ਮੰਨ ਲਓ ਇੰਜਣ ਵੀ ਬਹੁਤ ਆਉਂਦੇ ਨੇ ਉਹਦੇ 'ਚ ਨਾ। ਆਪਾਂ ਉੱਥੋਂ ਇੰਜਣ ਲਿਆਂਦਾ ਸੀ ਤੇ ਇਹ ਆਪਾਂ ਨੂੰ ਸਸਤੀ ਪਿਆ, ਉੱਥੇ ਤੋਲ ਕੇ ਦੇ ਦਿੰਦੇ ਨੇ ਇੰਜਣ, ਕੰਡੀਸ਼ਨ ਵਗੈਰਾ ਵਧੀਆ ਜਿਵੇਂ ਹਨਾ। ਤੇ ਆਪਾਂ ਤਾਂ ਕਰਕੇ ਇਹ ਲਿਆ ਕੇ ਲਾਇਆ। ਵੈਸੇ ਤਾਂ ਇੰਜਨ ਮੈਨੂੰ ਲੱਗਦਾ ਸ਼ਾਇਦ ਮਹਿੰਗੇ ਨੇ, ਅੱਠ ਦਸ ਹਜ਼ਾਰ ਦਾ ਮਿਲਦਾ ਨਵਾਂ, ਇਹ ਮੰਨ ਕੇ ਮਹਿੰਗੀ ਹੋਵੇ ਥੋੜਾ ਬੜਾ, ਪਰ ਇਹ ਉੱਥੇ ਆਉਂਦੇ ਨੇ, ਉੱਥੇ ਨਵੀਂ ਕੰਡੀਸ਼ਨ ਦਾ ਸਮਾਨ ਆਉਂਦਾ ਜੀ ਸਾਰਾ ਬਾਹਰੋਂ, ਤੇ ਪਰ ਹੁੰਦਾ ਉਹ ਆਪਣਾ ਤੋਲ ਕੇ ਦੇ ਦਿੰਦੇ ਨੇ, ਕਬਾੜ 'ਚ ਹੀ ਆਉਂਦਾ ਉਹ ਸਾਰਾ ਸਮਾਨ, ਤੋਲ ਕੇ ਦੇ ਦਿੰਦੇ ਨੇ ਉਹ ਇੰਜਨ। ਇਹ ਆਪਾਂ ਨੂੰ ਮੈਨੂੰ ਲੱਗਦਾ ਪੈਂਤੀ ਸੌ ਦੇ ਏੜ ਗੇੜ ਪੈ ਗਿਆ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਤਾਂ ਸਾਡੇ ਨਾਲ ਕਨੈਕਟ ਕਰ ਲਿਓ, ਅਸੀਂ ਤੁਹਾਨੂੰ ਬਕਾਇਦਾ ਰਿਪੇਅਰ ਵਗੈਰਾ ਵੀ ਅਸੀਂ ਇਹਦੀ ਆਪ ਹੀ ਕਰਨੇ ਆ ਖੁਦ, ਤੇ ਅਸੀਂ ਤੁਹਾਨੂੰ ਰਿਪੇਅਰ ਕਰਕੇ ਦੇ ਦਿਆਂਗੇ। ਜੇ ਕਿਸੇ ਨੂੰ ਚਾਹੀਦਾ ਹੋਵੇ, ਇਹ ਇੰਜਨ ਚਾਹੀਦਾ ਹੋਵੇ, ਜਾਂ ਇਸ ਤੋਂ ਵੱਡੇ ਡੀਜ਼ਲ ਇੰਜਨ ਵੀ ਆਉਂਦੇ ਨੇ ਸਿੰਗਲ ਸਿਲੰਡਰ, ਜਿਵੇਂ ਇਹ ਸਲਫ ਲੱਗੇ ਵਾਲੇ ਇੰਜਨ ਵੀ ਆਉਂਦੇ ਨੇ ਛੋਟੇ ਦੇ ਨਾਲ ਦੇ, ਸਲਫ ਲੱਗੀ ਹੁੰਦੀ ਹੈ ਨਾਲ ਹਨਾ, ਜਿਵੇਂ ਦੇ ਆਪਣੇ ਛੋਟੇ ਰੂਟਾਵੇਟਰ ਤੇ ਇੰਜਨ ਆਉਂਦੇ ਨੇ, ਜਾਂ ਜਾਂ ਕਿਸੇ ਨੂੰ ਕੋਈ ਸਮਾਨ ਨਾ ਮਿਲਦਾ ਹੋਵੇ ਨਾ ਛੋਟੇ ਰੂਟਾਵੇਟਰ ਦੇ ਇੰਜਨ ਜਿਹੜੇ ਲੱਗੇ ਹੁੰਦੇ ਨੇ ਉਹਨਾਂ ਦਾ, ਤੇ ਇੱਥੇ ਸਮਾਨ ਵਾਧੂ, ਇੰਜਨ ਬਹੁਤ ਭੰਨਦੇ ਨੇ, ਕਰੈਂਕਾਂ ਵਗੈਰਾ ਹੋ ਗਈਆਂ, ਗਰਾਰੀਆਂ ਹਨਾ, ਤੇ ਉਹਨਾਂ ਦੇ ਡੀਜ਼ਲ ਇੰਜਨਾਂ ਦੇ ਪੰਪ ਵਗੈਰਾ, ਉਹ ਸਮਾਨ ਵਾਧੂ ਹੁੰਦਾ ਕਾਫੀ, ਕਿੰਨਾ ਮਰਜ਼ੀ ਉੱਥੋਂ ਤੁਸੀਂ ਲੈ ਸਕਦੇ ਹੋ। ਤੇ ਜੇ ਕਿਸੇ ਵੀਰ ਭਾਈ ਨੂੰ ਚਾਹੀਦਾ ਹੋਇਆ, ਸਾਡਾ ਨੰਬਰ ਦੇ ਦਿਆਂਗੇ ਅਸੀਂ ਵੀਡੀਓ 'ਚ, ਤੇ ਤੁਸੀਂ ਸਾਡੇ ਨਾਲ ਕਨੈਕਟ ਕਰ ਲਿਓ, ਤੇ ਅਸੀਂ ਤੁਹਾਨੂੰ ਮਤਲਬ ਕਿ ਲੈ ਵੀ ਦੇਵਾਂਗੇ। ਅਸੀਂ ਇਹ ਪਹਿਲਾਂ ਇੰਜਨ ਵੈਸੇ ਚਲਾਇਆ, ਅਸੀਂ ਉਹ ਛੋਟੇ ਸਕੂਟਰ ਜਿਹੇ ਤੇ ਲਾਇਆ ਸੀ, ਪੁੱਠੇ ਪਾਸੇ ਚੱਲ ਗਈ। ਅਸੀਂ ਸਕੂਟਰ ਤੇ ਲਾਇਆ ਸੀ ਪਹਿਲਾਂ ਇੰਜਨ, ਇਹ ਚਲਾਇਆ ਅਸੀਂ ਪੰਜ ਛੇ ਮਹੀਨੇ ਚੱਲਿਆ ਹੋਇਆ ਸਾਡੇ ਕੋਲ ਇੰਜਨ, ਇਹ ਵੀ ਵਧੀਆ ਚੱਲਦਾ ਇੰਜਨ ਤੇ ਐਵਰੇਜ ਵੀ ਵਧੀਆ ਇਹਦੀ। ਤੇ ਹੁਣ ਅਸੀਂ ਉਹ ਸਕੂਟਰ ਤੇ ਹੋਰ ਇੰਜਨ ਲਾ ਤਾ, ਫਿਰ ਅਸੀਂ ਇਹ ਸੋਚਿਆ ਪਿਆ ਸੀ ਸਾਡੇ ਕੋਲ, ਤੇ ਇਹ ਜੇ ਇਹਦੇ ਤੇ ਕਾਮਯਾਬ ਹੋ ਗਿਆ ਇਹ ਇੰਜਨ, ਤੁਹਾਨੂੰ ਚਲਾ ਕੇ ਵਿਖਾਵਾਂਗੇ, ਪੱਠੇ ਕੁਤਰ ਕੇ ਵੀ ਵਿਖਾਵਾਂਗੇ ਇਹਦੇ ਨਾਲ ਵੀ ਹਾਂ ਕਿਵੇਂ ਕੁਤਰਦਾ ਕਿਵੇਂ ਨਹੀਂ, ਵੀ ਸਹੀ ਚੱਲਦਾ ਭਲਾ। ਓਕੇ ਹੈ। ਲੈ ਇਹਦੀ ਬੈਲਟ ਲਿਆ ਕੇ ਨਾ ਆਪਾਂ ਬੈਲਟ ਕੱਸੀ ਦੀ ਹੈ ਨਾ, ਬੈਲਟ ਕੱਸ ਕੇ ਫੇਰ ਚਲਾਉਂਦੇ ਆ। ਇਹ ਜੱਟੂ ਸੌਦਾ ਬੈਲਟ ਮਿਲਦਾ, ਆਪਾਂ ਇਹਦੀ ਬੈਲਟ ਲੈ ਕੇ ਆਉਣੀ ਹੈ ਵੀ ਕੀ ਸਾਈਜ਼ ਆਏਗਾ, ਵੱਡਾ ਛੋਟਾ ਹੋ ਸਕਦਾ ਥੋੜਾ ਬੜਾ, ਪਰ ਆਪਾਂ ਇਸ ਤੋਂ ਵੱਡੀ ਲੈ ਕੇ ਆਵਾਂਗੇ। ਬਸ ਸਹੀ ਹੈ, ਲੱਗਦੀ ਨਹੀਂ ਕਿਤੇ। ਚੱਲ ਆ ਚੱਲੀਏ। ਇਹ ਬੈਲਟ ਲੈ ਆਏ ਆਪਾਂ, ਇਹ ਆਪਣਾ ਬਣਿਆ ਸੀਗਾ A ਬਿਆਸੀ, A number belt ਪੈ ਗਈ ਇਹਨੂੰ, ਬਿਆਸੀ ਨੰਬਰ ਬਣਿਆ ਬੈਲਟ ਦਾ, ਤੇ ਲਿਆਂਦੀ ਆਪਾਂ ਬੈਲਟ ਦੀ।
ਤੇ ਇਹ ਟਾਈਟ ਹੋ ਜਾਏਗੀ, ਮਤਲਬ ਕਿ ਆਪਾਂ ਕਿੰਨੀ ਮਰਜ਼ੀ ਕਰ ਲਈਏ, ਤੇ ਐਡਜਸਟਮੈਂਟ ਛੱਡੀ ਹੋਈ ਆਪਾਂ। ਨਟ ਢਿੱਲਾ ਕਰੀਏ ਨਾ, ਕਿਹੜਾ ਕੱਸਿਆ ਸੀ? ਚਾਬੀ ਇੱਕ ਹੋਰ ਲੈ ਕੇ ਆਉਂਦੇ। ਉਹ ਵਿੱਚ ਆਪਾਂ ਐਡਜਸਟਮੈਂਟ ਛੱਡੀ ਹੈ ਟਾਈਟ ਕਰਨ ਦੀ ਤੇ ਇਹਦੀ ਅਲਾਈਨਮੈਂਟ ਸੈੱਟ ਕਰਨ ਦੀ। ਇੱਕ ਮਿੰਟ, ਕੋਈ ਚੀਜ਼ ਲੈ ਕੇ ਆਉਂਦਾ ਟਾਈਟ ਕਰਨ ਵਾਸਤੇ ਬੈਲਟ। ਇਹ ਹੋ ਗਈ ਸਹੀ?
ਹੂੰ।
ਦੇਖੀ ਉਧਰ ਆ ਕੇ ਵੇਖ। ਦੇਖੀ ਸਟਾਰਟ ਕਰਕੇ। ਥੋੜਾ ਭਾਰਾ ਹੋ ਗਿਆ ਇੰਜਨ ਐਵੇਂ ਸੁਣ, ਥੋੜਾ ਜਿਹਾ ਭਾਰਾ ਹੋ ਗਿਆ ਇੰਜਨ।
ਹੂੰ।
ਪਿੱਛੇ ਜਗ੍ਹਾ ਨਹੀਂ ਹੈਗੀ। ਮੈਂ ਇੱਕ ਵਾਰੀ ਬੈਲਟ ਲਾ ਕਰ ਲਈ।
ਇੱਥੋਂ ਬੰਦ ਹੋ ਜਾਂਦਾ ਇਹ। ਇਹਦੇ ਆਹੀ ਸੁੱਚ ਲੱਗੀ, ਇੱਥੋਂ ਹੀ ਬੰਦ ਹੋ ਜਾਂਦਾ ਤੇ ਸਟਾਰਟ ਕਰਨਾ ਵੀ ਸੌਖਾ। ਹੁਣ ਤੇ ਰੱਸੀ ਮਾਰਨ ਦੀ ਵੀ ਲੋੜ ਪੈਂਦੀ ਹੈ ਨਾ। ਆਹ ਕੰਮ ਸਹੀ ਹੈ ਨਾ। ਹੁਣ ਆਪਾਂ ਪੱਠੇ ਕੁਤਰ ਕੇ ਵੇਖਦੇ ਹਾਂ ਇੱਥੇ ਹੈ। ਸੁਖਮਨ,
ਹੂੰ।
ਸਹੀ ਹੈ।
Okay okay.
ਹਾਂ, ਲਾ ਲਾ ਕੁਤਰਾ। ਇੰਨਾ ਕੁ ਤੇਲ ਇਹਦੇ ਚ ਪਾਇਆ। ਲੈ ਸੁਖਮਨ, ਤੂੰ ਫੜ, ਮੈਂ ਲਾਣਾ ਰੋਕ। ਹਾਂ, ਆਂਦਾ ਨਾ ਹੋ ਜੇ ਇਹ ਟਾਰੀ ਤੇ ਸਾਰੀ ਰੇ ਜੀ। ਦੇਖੋ।
ਆ ਇੰਨਾ ਕੁ ਪੈਟਰੋਲ ਖਾਧਾ ਇਹਨੇ ਆ, ਇੰਨੇ ਪੱਠੇ ਕੁਤਰੇ ਨੇ, ਇੰਨੇ ਕੁਤਰਦੇ ਨੇ। ਅਜੇ ਦੀ ਮਿਸਿੰਗ ਜੀ ਸੈੱਟ ਕਰਾਂਗੇ। ਜੇ ਮਿਸਿੰਗ ਕਰਦਾ ਨਾ, ਕਿਉਂਕਿ ਚੱਕਰ ਬਹੁਤ ਆ ਇੰਜਣ ਦੇ, ਚੱਕਰ ਬਹੁਤ ਜ਼ਿਆਦਾ ਨੇ। ਭਾਵੇਂ ਇਹਦੇ ਤੇ ਨਾ ਪਰਾਲੀ ਕੁਤਰ ਲਓ, ਮੇਰੇ ਹਿਸਾਬ ਨਾਲ ਪਰਾਲੀ ਵੀ ਕੁਤਰ ਦੇਗਾ। ਇੰਨਾ ਕੁ ਪੈਟਰੋਲ ਖਾਧਾ ਇਹਨੇ ਬਸ। ਲੈ ਮਿੱਤਰੋ, ਘੈਂਟ jugad, ਵਧੀਆ ਚੱਲਿਆ ਇੰਜਣ ਜਿਹਾ, ਜਿਵੇਂ ਛੋਟਾ ਜਿਹਾ ਸਾਈਜ਼ ਦਾ ਨਾ, ਪਰ ਮੇਰੇ ਹਿਸਾਬ ਨਾਲ ਤਾਂ ਪਰਾਲੀ ਵੀ ਕੁਤਰੀ ਜਾਏ, ਕਿਉਂ ਜ਼ੋਰ ਬਹੁਤ ਲਾਉਂਦਾ ਏ। ਤੇ ਜੇ ਕਿਸੇ ਬਾਈ ਨੇ ਲਾਣਾ ਤਾਂ ਉਹ ਲਾ ਸਕਦਾ ਬਾਈ। ਸਾਡਾ ਤਾਂ ਐਕਸਪੈਰੀਮੈਂਟ ਕਾਮਯਾਬ ਹੈ। ਤੇਲ ਇਹਨੇ ਬਿਲਕੁਲ ਥੋੜਾ ਖਾਧਾ। ਤੁਸੀਂ ਮੰਨ ਕੇ ਚਲੋ ਇੱਥੇ ਇੱਥੇ ਸੀਗਾ ਇਹ ਤੇਲ, ਇੱਥੇ ਜੀ ਕਰਕੇ, ਤੇ ਆ ਇੰਨਾ ਕੁ ਤੇਲ ਖਾਧਾ ਤੇ ਦੋ ਪੰਡਾਂ ਕੁਤਰੀਆਂ ਨੇ, ਵੀ ਖਰਚਾ ਬਿਲਕੁਲ ਘੱਟ ਇਹਦਾ jugad ਦਾ। ਤੇ ਬਾਈ ਜਿਹਨੂੰ ਜਿਹਨੂੰ ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜੇ ਕਿਸੇ ਬਾਈ ਨੇ ਇਹ ਕਰਨਾ ਹੋਇਆ, jugad ਲਵਾਉਣਾ ਹੋਇਆ ਤੇ ਦੱਸ ਦਿਓ ਬਈ। ਆਪਣੇ ਕੋਲ ਇੰਜਨ ਮਿਲ ਜੇਗਾ ਜੇ ਚਾਹੀਦਾ, ਪੈਟਰੋਲ ਡੀਜ਼ਲ 'ਚ ਦੋਨਾਂ 'ਚ ਮਿਲ ਜੇਗਾ। ਜੇ ਚਾਹੀਦਾ ਹੋਇਆ ਤਾਂ ਤੁਸੀਂ ਕਾਲ ਕਰਕੇ ਸਾਡੇ ਤੋਂ ਇੰਜਨ ਲੈ ਸਕਦੇ ਹੋ ਬਈ। ਸੋ ਸਾਰੇ ਬਾਈਆਂ ਨੂੰ ਬਹੁਤ ਬਹੁਤ ਧੰਨਵਾਦ ਬਈ। ਜਲਦ ਮਿਲਦੇ ਹਾਂ ਇੱਕ ਹੋਰ ਘੈਂਟ ਜੀ ਨਵੀਂ ਵੀਡੀਓ ਨਾਲ।